ਜਲੰਧਰ ਦੇ ਵਿੱਚ ਗੈਂਗਸਟਰਾਂ ਤੇ ਪੁਲਿਸ ਵਿਚਾਲੇ ਮੁਕਾਬਲਾ ਹੋਇਆ ਹੈ। ਇਸ ਦਰਮਿਆਨ ਦੋ ਬਦਮਾਸ਼ਾਂ ਨੂੰ ਗੋਲੀਆਂ ਲੱਗੀਆਂ ਨੇ, ਜਦਕਿ ਇਸੇ ਫਾਇਰਿੰਗ ਦੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਤੇ ਵੀ ਗੋਲੀ ਲੱਗਦੀ ਹੈ, ਪਰ ਇਸ ਮੁਲਾਜ਼ਮ ਦੀ ਜਾਨ ਵਾਲ-ਵਾਲ ਬਚ ਜਾਂਦੀ ਹੈ। ਤਾਂ ਇਹ ਉਹ ਮੁਲਾਜ਼ਮ ਹੈ ਜੋ ਦੱਸ ਰਿਹਾ ਕਿਸ ਤਰੀਕੇ ਦੇ ਨਾਲ ਜਦੋਂ ਬਦਮਾਸ਼ਾਂ ਦੇ ਵੱਲੋਂ ਉਸ ਤੇ ਫਾਇਰਿੰਗ ਕੀਤੀ ਗਈ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਦਸਤਾਰ ਦੇ ਕਾਰਨ ਉਸ ਦੀ ਜਾਨ ਬਚੀ ਹੈ। ਤਾਂ ਮੁਲਾਜ਼ਮ ਦੇ ਵੱਲੋਂ ਖੁਲਾਸਾ ਕੀਤਾ ਗਿਆ। ਮੁਲਾਜ਼ਮ ਦੱਸ ਰਿਹਾ ਕਿ Encounter ਦੇ ਦੌਰਾਨ ਉਸ ਦੇ ਗੋਲੀ ਲੱਗੀ ਸੀ, ਪਰ ਇਹ ਗੋਲੀ ਪੱਗ ਦੇ ਵਿੱਚ ਫਸ ਜਾਂਦੀ ਹੈ, ਜਿਸ ਦੇ ਕਾਰਨ ਉਸ ਦੀ ਜਾਨ ਬਚ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਸਵੇਰ ਦੀ ਘਟਨਾ, ਜਦੋਂ ਜਲੰਧਰ ਦੇ ਵਿੱਚ ਗੈਂਗਸਟਰ ਤੇ ਪੁਲਿਸ ਵਿਚਾਲੇ ਮੁਕਾਬਲਾ ਹੁੰਦਾ ਹੈ। ਇਸ ਦਰਮਿਆਨ ਦੋਵਾਂ ਧਿਰਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਬਦਮਾਸ਼ ਜ਼ਖਮੀ ਹੋ ਜਾਂਦੇ ਨੇ। ਇਹ ਗੈਂਗਸਟਰ ਲਾਰੈਂਸ ਬਿਸ਼ਨੋਈ ਗੈਂਗ ਦੇ ਦੱਸੇ ਜਾ ਰਹੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਹ Encounter ਨਾਖਾ ਵਾਲੇ ਬਾਗ ਦੇ ਨੇੜੇ ਲੱਗਦੀ ਗੁਲਮੋਹਰ ਕਲੋਨੀ ਦੇ ਵਿੱਚ ਹੋਇਆ। ਇਸ ਦੌਰਾਨ ਦੋ ਬਦਮਾਸ਼ ਜ਼ਖਮੀ ਵੀ ਹੁੰਦੇ ਨੇ ਤੇ ਇਸੇ ਦਰਮਿਆਨ ਬਦਮਾਸ਼ਾਂ ਦੇ ਵੱਲੋਂ ਵੀ ਜਦੋਂ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਇੱਕ ਪੁਲਿਸ ਮੁਲਾਜ਼ਮ ਦੇ ਗੋਲੀ ਲੱਗਦੀ ਹੈ, ਪਰ ਇਸ ਮੁਲਾਜ਼ਮ ਦੀ ਵਾਲ-ਵਾਲ ਜਾਨ ਬਚ ਜਾਂਦੀ ਹੈ, ਕਿਉਂਕਿ ਇਸਨੇ ਦਸਤਾਰ ਸਜਾਈ ਹੋਈ ਸੀ। ਤਾਂ ਇਸੇ ਦਸਤਾਰ ਦੇ ਕਾਰਨ ਅੱਜ ਇਸ ਪੁਲਿਸ ਮੁਲਾਜ਼ਮ ਦੀ ਜ਼ਿੰਦਗੀ ਬਚਦੀ ਹੈ।
ਸਰ, ਉਹ ਮੁੱਠਭੇੜ ਹੋਈ ਸੀਗੀ ਗੈਂਗਸਟਰ ਤੁਹਾਡਾ ਪੁਲਿਸ ਵਿੱਚ ਕਰ ਤੁਹਾਡੇ ਗੋਲੀ ਵੱਜਣ ਦੀ ਸ਼ੰਕਾ ਜਾਪੀ ਸੀ, ਕੀ ਹਾਲਾਤ ਹੈ ਤੁਹਾਡੇ?
ਗੋਲੀ ਉਹ ਮੁਕਾਬਲੇ ਦੇ ਵਿੱਚ ਗੋਲੀ ਜਿੱਦਾਂ ਇੱਕ ਦੂਜੇ ਗੋਲੀ ਚੱਲ ਰਹੀ ਸੀ ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ 'ਤੇ ਹੋ ਕੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਹੈ ਆਪਣੀ ਤੇ ਠੀਕ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਹਾਂਜੀ। ਸਰ, ਇਹ ਘਟਨਾ ਕਿੰਨੇ ਵਜੇ ਹੋਈ ਹੈ ਸਰ?
ਆਹ 9, 9:15 ਵਜੇ ਦੀ ਗੱਲ ਹੈ।
ਇਹ ਕਿੱਦਾਂ ਹੋਈ, ਕਿੱਦਾਂ ਪਤਾ ਲੱਗਿਆ ਜੀ?
ਆਹ ਤੇ ਸਾਡੇ ਇੰਸਪੈਕਟਰ ਸੀਨੀਅਰ ਅਫਸਰ ਦੱਸਣਗੇ ਜੀ ਕਿੱਦਾਂ ਗਾੜੀ।
ਉਹਦਾ ਹਾਲਾਤ ਤੁਹਾਡੇ ਠੀਕ ਆ ਬਸ?
ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਮੈਂ ਹਾਲਾਤ ਠੀਕ ਹੈ ਜੀ।
ਸਰ, ਕਿੰਨੇ ਲੋਕ ਜ਼ਖਮੀ?
ਦੋ ਦੋ ਜ਼ਖਮੀ ਹੋਏ।